ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਪਰ। ਤੇ ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਕਿ ਪਸ਼ੂਆਂ ਨੂੰ ਸੂਣ ਤੋਂ ਪੰਦਰਾਂ ਵੀਹ ਦਿਨ ਪਹਿਲਾਂ, ਮਹੀਨਾ ਪਹਿਲਾਂ ਕਿਹੜੀ ਚੀਜ਼ ਪਾਈਏ ਜਿਸ ਦੇ ਨਾਲ ਸਾਡਾ ਖਰਚਾ ਵੀ ਘੱਟ ਹੋਵੇ ਅਤੇ ਪਸ਼ੂ ਦਾ ਜਿਹੜਾ ਆਡਰ ਆ, ਲੇਵਾ, ਉਹ ਵੀ ਚੰਗੀ ਤਰ੍ਹਾਂ ਬਣ ਜਾਵੇ, ਵੱਡਾ ਬਣ ਜਾਵੇ। ਅਤੇ ਆਪਾਂ ਕਈ ਤਰੀਕੇ ਅਪਣਾਉਣੇ ਹੈਗੇ ਆ, ਠੀਕ ਹੈ। ਅੰਗਰੇਜ਼ੀ, ਦੇਸੀ, ਹੋਮੋਪੈਥਿਕ ਕਈ ਤਰ੍ਹਾਂ ਦੀਆਂ ਦਵਾਈਆਂ ਆਉਂਦੀਆਂ ਜਿਹੜੀਆਂ ਆਪਾਂ ਆਪਣੇ ਪਸ਼ੂ ਨੂੰ ਦਿੰਦੇ ਹਾਂ, ਪਰ ਕਈ ਵਾਰੀ ਆਪਣੇ ਪਸ਼ੂ ਦੇ ਉੱਪਰ ਉਹਨਾਂ ਦਾ ਅਸਰ ਨਹੀਂ ਹੁੰਦਾ। ਅਤੇ ਅੱਜ ਆਪਾਂ ਤੁਹਾਨੂੰ ਸਸਤਾ ਜਿਹਾ ਅਤੇ ਘਰੇਲੂ ਨੁਕਤਾ ਦੱਸਾਂਗੇ। ਬੜੇ ਆਸਾਨ ਤਰੀਕੇ ਦੇ ਨਾਲ ਤੁਸੀਂ ਇਸ ਨੂੰ ਵਰਤ ਕੇ ਆਪਣੇ ਪਸ਼ੂ ਦਾ ਜਿਹੜਾ ਲੇਵਾ ਉਹ ਵਧਾ ਸਕਦੇ ਹੋ। ਅਤੇ ਇਹ ਜਾਣਨ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੋ ਪਸ਼ੂ ਦਾ ਜਿਹੜਾ ਲੇਵਾ, ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਸ ਤੋਂ ਵੀ ਵੱਡਾ ਲੇਵਟੀ ਕਰਨ ਵਾਸਤੇ, ਲੇਵਾ ਕਰਨ ਵਾਸਤੇ ਤੁਸੀਂ ਕੀ ਕਰਨਾ? ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜਾ ਨਾਰੀਅਲ ਦਾ ਬੂਰਾ ਉਹ ਲੈ ਲੈਣਾ, ਠੀਕ ਹੈ, ਦੋ ਤਿੰਨ ਕਿਲੋ ਲੈ ਆਓ। ਅਤੇ ਉਸ ਦੇ ਨਾਲ ਨਾਲ ਤੁਸੀਂ ਕੀ ਕਰਨਾ ਹੈਗਾ ਕਿ ਤਿਲਾਂ ਦਾ ਤੇਲ ਹੈ ਜਿਹੜਾ ਉਹ ਲੈ ਲੈਣਾ, ਬਾਜ਼ਾਰ ਤੋਂ ਆਸਾਨੀ ਦੇ ਨਾਲ ਮਿਲ ਜਾਣਾ ਤੁਹਾਨੂੰ ਤਿਲਾਂ ਦਾ ਤੇਲ। ਅਤੇ ਉਸ ਤੋਂ ਬਾਅਦ ਤੁਸੀਂ ਵਿਟਾਮਿਨ ਐਚ ਲੈ ਲੈਣਾ, ਠੀਕ ਹੈ। ਇਹ ਤਿੰਨੇ ਚੀਜ਼ਾਂ ਲੈ ਲੈਣੀਆਂ, ਠੀਕ ਹੈ। ਅਤੇ ਰੋਟੀ ਹੈ ਜਿਹੜੀ ਤੁਸੀਂ ਘਰੇ ਹੈ ਉਹ ਲੈ ਲੈਣੀ ਹੈ ਰੋਟੀ, ਠੀਕ ਹੈ। ਅਤੇ ਵੀਹ ਗ੍ਰਾਮ ਬੂਰਾ ਜਿਹੜਾ ਤੁਸੀਂ ਰੋਟੀ ਦੇ ਉੱਪਰ ਪਾ ਲੈਣਾ, ਠੀਕ ਹੈ, ਵੀਹ ਗ੍ਰਾਮ, ਠੀਕ ਹੈ। ਵੀਹ ਗ੍ਰਾਮ ਬੂਰਾ ਤੁਸੀਂ ਰੋਟੀ ਦੇ ਉੱਪਰ ਪਾ ਲੈਣਾ, ਠੀਕ ਹੈ। ਵੀਹ ਪਾ ਲਓ, ਪੱਚੀ ਪਾ ਲਓ, ਪੰਜਾਹ ਗ੍ਰਾਮ ਪਾ ਲਓ, ਠੀਕ ਹੈ। ਜਿੰਨਾ ਰੋਟੀ ਦੇ ਉੱਪਰ ਪੈਂਦਾ ਉਨਾ ਤੁਸੀਂ ਪਾ ਲਓ। ਜੇ ਤੁਸੀਂ ਡੋਜ਼ ਘੱਟ ਪਾਓਗੇ ਤਾਂ ਤੁਸੀਂ ਜ਼ਿਆਦਾ ਦਿਨ ਪਾ ਸਕਦੇ ਹੋ, ਜੇ ਤੁਸੀਂ ਜ਼ਿਆਦਾ ਡੋਜ਼ ਪਾਓਗੇ ਤਾਂ ਤੁਸੀਂ ਵੀਹ ਦਿਨ ਪਾ ਸਕਦੇ ਹੋ, ਜਾਂ ਤੁਸੀਂ ਸੌ ਗ੍ਰਾਮ ਬੂਰਾ ਲੈ ਲਓ, ਠੀਕ ਹੈ। ਸੌ ਗ੍ਰਾਮ ਬੂਰਾ ਲੈ ਕੇ ਉਸ ਦੇ ਉੱਪਰ ਦਸ ਤੋਂ ਪੰਦਰਾਂ ਐਮ ਐਲ ਤੁਸੀਂ ਜਿਹੜਾ ਹੈਗਾ ਤਿਲਾਂ ਦਾ ਤੇਲ ਹੈ ਉਹ ਪਾ ਲੈਣਾ, ਠੀਕ ਹੈ। ਅਤੇ ਉਸ ਦੇ ਉੱਪਰ ਹੀ ਤੁਸੀਂ ਜਿਹੜਾ ਵਿਟਾਮਿਨ ਐਚ ਹੈ ਜਾਂ ਆਰਡਰ ਐਚ ਹੈ, ਕਿਸੇ ਵੀ ਕੰਪਨੀ ਦਾ ਤੁਸੀਂ ਲੈ ਲੈਣਾ ਅਤੇ ਉਹ ਪਾ ਲੈਣਾ, ਠੀਕ ਹੈ। ਉਹ ਵੀ ਤੁਸੀਂ ਦਸ ਐਮ ਐਲ ਹੀ ਪਾ ਸਕਦੇ ਹੋ, ਉਸ ਤੋਂ ਜ਼ਿਆਦਾ ਨਹੀਂ ਪਾਉਣਾ। ਇਹਨਾਂ ਤਿ ਤਿੰਨਾਂ ਚੀਜ਼ਾਂ ਨੂੰ ਰੋਟੀ ਦੇ ਉੱਪਰ, ਕਣਕ ਦੀ ਰੋਟੀ ਦੇ ਉੱਪਰ ਪਾ ਕੇ ਅਤੇ ਤੁਸੀਂ ਪਸ਼ੂ ਨੂੰ ਖਵਾ ਦੇਣਾ, ਠੀਕ ਹੈ। ਇਸ ਦੇ ਨਾਲ ਤੁਸੀਂ ਦੇਖੋਗੇ ਕਿ ਤੁਹਾਡੇ ਪਸ਼ੂ ਦਾ ਜਿਹੜਾ ਲੇਵਾ ਹੈ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਹੀ ਤੁਸੀਂ ਵੱਡਾ ਕਰ ਸਕਦੇ ਹੋ, ਠੀਕ ਹੈ। ਪਸ਼ੂ ਦੁੱਧ ਵੀ ਚੰਗਾ ਦੇਵੇਗਾ। ਇਹ ਪ੍ਰੋਡਕਟ ਵਰਤਣ ਤੋਂ ਪਹਿਲਾਂ ਤੁਸੀਂ ਉਸ ਦੀ ਜਿਹੜੀ ਡੀਵਰਮਿੰਗ ਹੈ ਜ਼ਰੂਰ ਕਰ ਲੈਣੀ ਹੈ। ਡੀਵਰਮਿੰਗ ਵਾਸਤੇ ਸਿਰਪ ਵੀ ਆਉਂਦਾ, ਡੀਵਰਮਿੰਗ ਵਾਸਤੇ ਗੋਲੀਆਂ ਵੀ ਆਉਂਦੀਆਂ। ਦੋਵਾਂ ਵਿੱਚੋਂ ਤੁਸੀਂ ਇੱਕ ਚੀਜ਼ ਪਸ਼ੂ ਨੂੰ ਸਵੇਰੇ ਨਿਰਣੇ ਕਾਲਜੇ ਦੇ ਦੇਣੀ ਹੈ ਅਤੇ ਉਸ ਤੋਂ ਦੂਸਰੇ ਦਿਨ ਤੁਹਾਨੂੰ ਜੋ ਬੂਰਾ ਦੱਸਿਆ ਹੈਗਾ, ਠੀਕ ਹੈ, ਨਾਰੀਅਲ ਦਾ ਉਹ, ਅਤੇ ਦੂਸਰੇ ਨੰਬਰ 'ਤੇ ਤੁਸੀਂ ਤਿਲਾਂ ਦਾ ਤੇਲ ਅਤੇ ਤੀਸਰੇ ਨੰਬਰ 'ਤੇ ਤੁਸੀਂ ਵਿਟਾਮਿਨ ਐਚ ਹੈ, ਤੁਸੀਂ ਪਸ਼ੂ ਨੂੰ ਇਹ ਦੇ ਸਕਦੇ ਹੋ। ਸੂਣ ਤੋਂ ਮਹੀਨਾ ਪਹਿਲਾਂ ਸ਼ੁਰੂ ਕਰ ਸਕਦੇ ਹੋ, ਵੀਹ ਦਿਨ ਪਹਿਲਾਂ ਸ਼ੁਰੂ ਕਰ ਸਕਦੇ ਹੋ, ਠੀਕ ਹੈ। ਇੱਕ ਟਾਈਮ 'ਤੇ ਤੁਸੀਂ ਇਹ ਖੁਰਾਕ ਦੇਣੀ ਹੈ ਰੋਟੀ ਦੇ ਨਾਲ ਅਤੇ ਤੁਸੀਂ ਦੇਖੋਗੇ ਕਿ ਬਹੁਤ ਵਧੀਆ ਰਿਜ਼ਲਟ ਆਊਗਾ ਇਸ ਦੇ ਨਾਲ। ਹੰਡਰਡ ਪਰਸੈਂਟ ਇਹ ਵਰਤਿਆ ਹੋਇਆ ਨੁਕਤਾ ਜਿਹੜਾ ਆਪਾਂ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਅਤੇ ਇਸ ਨੁਕਤੇ ਨੂੰ ਵਰਤਣ ਤੋਂ ਬਾਅਦ ਜਦੋਂ ਤੁਹਾਡੇ ਪਸ਼ੂ ਦਾ ਰਿਜ਼ਲਟ ਵਧੀਆ ਆਉਂਦਾ ਤਾਂ ਤੁਸੀਂ ਇਸ ਨੂੰ ਕਮੈਂਟਾਂ ਦੇ ਵਿੱਚ ਸ਼ੇਅਰ ਕਮੈਂਟ ਦੇ ਵਿੱਚ ਦੱਸਣਾ ਜ਼ਰੂਰ ਹੈ। ਇਸ ਨੁਕਤੇ ਨੂੰ ਅੱਗੇ ਵੀ ਆਪਣੇ ਦੋਸਤਾਂ, ਭੈਣ ਭਰਾਵਾਂ, ਰਿਸ਼ਤੇਦਾਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਇਸ ਦੇ ਨਾਲ ਜਿਹੜੀ ਜਾਣਕਾਰੀ ਹੈ ਪਸ਼ੂਆਂ ਦੇ ਨਾਲ ਰਿਲੇਟਡ ਸਭ ਭੈਣ ਭਰਾਵਾਂ ਤੱਕ ਪਹੁੰਚ ਸਕੇ ਅਤੇ ਸਭ ਦਾ ਭਲਾ ਹੋ ਸਕੇ, ਠੀਕ ਹੈ। ਅਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜੇ ਕੋਈ ਭੈਣ ਭਰਾ ਨਵਾਂ ਇਸ ਚੈਨਲ ਨੂੰ ਦੇਖ ਰਿਹਾ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾ ਲੈਣਾ ਤਾਂ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਦੇ ਨਾਲ ਮਿਲ ਸਕੇ ਅਤੇ ਪਸ਼ੂਆਂ ਦੇ ਨਾਲ, ਖੇਤੀਬਾੜੀ ਦੇ ਨਾਲ ਰਿਲੇਟਡ ਤੁਹਾਨੂੰ ਵੀਡੀਓ ਆਸਾਨੀ ਦੇ ਨਾਲ ਮਿਲ ਸਕਣ। ਕਿਉਂਕਿ ਜਿੰਨੇ ਵੀ ਨੁਕਤੇ ਆਪਾਂ ਇਸ ਵੀਡੀਓ ਦੇ ਵਿੱਚ ਦੱਸਦੇ ਹਾਂ ਚੈਨਲ ਦੇ ਉੱਪਰ, ਉਹ ਸਾਰੇ ਹੀ ਵਰਤੇ ਹੋਏ ਨੁਕਤੇ ਹੁੰਦੇ ਆ, ਅਜਮਾਏ ਹੋਏ ਨੁਕਤੇ ਹੁੰਦੇ ਆ ਅਤੇ ਦੱਸੇ ਤਰੀਕੇ ਦੇ ਨਾਲ ਤੁਸੀਂ ਵਰਤ ਕੇ ਇਹਨਾਂ ਨੁਕਤਿਆਂ ਨੂੰ ਆਪਣੇ ਪਸ਼ੂਆਂ ਦੇ ਉੱਪਰ ਆਪਣਾ ਫਾਇਦਾ ਕਰ ਸਕਦੇ ਹੋ, ਚੰਗਾ ਰੇਟ ਲੈ ਸਕਦੇ ਹੋ, ਚੰਗੀ ਲੇਵਟੀ ਪਸ਼ੂ ਦੀ ਬਣਾ ਸਕਦੇ ਹੋ।